ਹਾਂਜੀ ਮੇਰੇ ਪਿਆਰੇ ਵੀਰੋ, ਜਿਵੇਂ ਬਹੁਤ ਸਾਰੇ ਵੀਰਾਂ ਦੀ ਢੂਹੀ ਦਰਦ ਕਰਦੀ ਹੁੰਦੀ ਹੈ, ਢੂਹੀ ਇੱਕ ਇਹੋ ਜਿਹੀ ਬਿਮਾਰੀ ਹੈ, ਢੂਹੀ ਦੀ ਬਹੁਤ ਲੰਬਾ ਸਮਾਂ ਲੱਗ ਜਾਂਦਾ ਵੀਰਾਂ ਨੂੰ, ਢੂਹੀ ਨੂੰ ਨਹੀਂ ਆਰਾਮ ਆਉਂਦਾ। ਪਰ ਵੀਰੋ, ਉਹਦੇ ਵਾਸਤੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਮੇਰੇ ਕੋਲ ਕੋਈ ਦਵਾਈ ਹੈ, ਪਰ ਇੱਕ ਮਸਾਜਰ ਆ ਸਾਡੇ ਕੋਲ ਢੂਹੀ ਵਾਸਤੇ, ਇਹ ਵੀ ਅਸੀਂ ਵੀਰ ਤੇ ਕਰਕੇ ਦਿਖਾਉਂਦੇ ਹਾਂ। ਤੁਸੀਂ ਵੀਰ ਜੀ ਖੜ੍ਹੇ ਹੋ। ਇਹਨੂੰ ਤੁਸੀਂ ਇਸ ਤਰ੍ਹਾਂ ਇੱਧਰੋਂ ਨਾ, ਆਹ ਜਿਹੜੀ ਆਪਣੀ ਕੰਗਰੋੜ ਨਾੜ ਹੈ, ਇਹਨੂੰ ਬਿਲਕੁਲ ਐਂ ਸਿੱਧਾ ਇੱਥੋਂ ਇਸ ਤਰ੍ਹਾਂ ਚਲਾਉਣਾ। ਵੀਰ ਜੀ, ਤੁਹਾਨੂੰ ਕਿਵੇਂ ਲੱਗ ਰਿਹਾ, ਦੱਸਿਓ ਜ਼ਰੂਰ, ਸੱਚ ਦੱਸਿਓ।
ਆਰਾਮ ਮਿਲ ਰਿਹਾ ਜੀ।
ਹੈਂ?
ਪੂਰਾ ਆਰਾਮ ਮਿਲ ਰਿਹਾ ਇਹਦੇ ਨਾਲ। ਥੋੜ੍ਹਾ ਜਿਹਾ ਮੰਨ ਲਓ ਵੀ ਥੋੜ੍ਹੀ ਜਿਹੀ ਖੁਰਕ ਜਿਹੀ ਹੋ ਰਹੀ ਹੈ ਮੰਨ ਲਓ।
ਹਾਂ ਹਾਂ, ਢੂਹੀ ਨੂੰ ਰਿਲੈਕਸ ਮਿਲਦਾ ਨਾ।
ਰਿਲੈਕਸ ਮਿਲਦਾ।
ਇਸ ਕਰਕੇ, ਹਾਂ, ਬਹੁਤ ਸਾਰੇ ਵੀਰ ਜਿਵੇਂ ਕੰਮ ਲੰਮਾ ਟਾਈਮ ਕਰਕੇ ਆਉਂਦੇ ਨੇ ਸਵੇਰੇ, ਜਦੋਂ ਜਾਂਦੇ ਨੂੰ ਸ਼ਾਮ ਤੱਕ, ਦੇਰ ਰਾਤ ਤੱਕ ਮਿਹਨਤ ਕਰਦੇ ਨੇ, ਉਹਨਾਂ ਵੀਰਾਂ ਦਾ ਸਰੀਰ ਨੂੰ ਥਕਾਵਟ ਆ ਜਾਂਦੀ ਹੈ। ਵੀਰੋ, ਇਹ ਥਕਾਵਟ ਵਾਸਤੇ ਬਹੁਤ ਵਧੀਆ। ਜੋ ਵੀ ਬਹੁਤ ਸਾਰੇ ਵੀਰਾਂ ਦੀ ਢੂਹੀ ਦੁਖਦੀ ਰਹਿੰਦੀ ਆ, ਤਾਂ ਇਹ ਢੂਹੀ ਤੇ ਵਰਤਣ ਵਾਲਾ ਮਸਾਜਰ ਆ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਜਿਵੇਂ ਇਹ ਉਂਗਲਾਂ ਤੇ ਆ ਗਿਆ, ਜੋ ਬਹੁਤ ਸਾਰੇ ਵੀਰਾਂ ਦੇ ਇਹ ਉਂਗਲਾਂ ਵਾਲਾ ਗਾ ਜਿਹੜਾ ਤੁਸੀਂ ਵੇਖ ਰਹੇ ਹੋ।
ਅੱਛਾ ਜੀ।
ਇਹ ਤੁਸੀਂ ਪਾ ਕੇ ਵੇਖੋ ਉਂਗਲ ਦੇ ਵਿੱਚ।
ਠੀਕ ਹੈ ਜੀ।
ਵੀਰੋ, ਦਾਸ ਦੇ ਛੋਟੇ ਜਿਹੇ ਰਾਠੀ ਕਲਾ ਕੇਂਦਰ ਤੇ ਆਪਣੇ ਬੱਚਿਆਂ ਨੂੰ ਨਾਲੇ ਕਲਾ ਵਿਖਾ ਕੇ ਲੈ ਕੇ ਜਾਓ, ਨਾਲੇ ਆਪਣੀ ਸਿਹਤ ਦੇ ਪ੍ਰਤੀ। ਬਹੁਤ ਸਾਰੇ ਮਸਾਜਰ ਸਾਡੇ ਕੋਲ ਹੈਗੇ ਨੇ, ਜਿਵੇਂ ਨਿੰਮ ਦੇ ਬਣੇ ਹੋਏ ਕੰਘੇ ਨੇਗੇ, ਬਹੁਤ ਸਾਰੀਆਂ ਆਈਟਮਾਂ ਨੇ, ਜਿਵੇਂ ਟਰੇਆਂ ਹੋ ਗਈਆਂ। ਉਸ ਤੋਂ ਬਾਅਦ ਇਹ ਮਸਾਜਰ ਹੋ ਗਏ ਜਿਵੇਂ ਤੁਸੀਂ ਵੇਖ ਰਹੇ ਹੋ। ਉਸ ਤੋਂ ਬਾਅਦ ਇਹ 10 ਵਾਲਾ ਹੋ ਗਿਆ, ਜਿਵੇਂ ਇਹ ਵੀ ਤੁਸੀਂ ਵੇਖ ਰਹੇ ਹੋ, ਸਾਰੇ ਮਸਾਜਰ ਹੀ ਨੇ ਵੀਰ ਕੋਲੇ ਬਹੁਤ ਸਾਰੇ। ਤੇ ਤੁਸੀਂ ਇੱਕ ਵਾਰੀ ਆਪਣੇ ਭੈਣ ਭਰਾਵਾਂ ਤੱਕ ਜ਼ਰੂਰ ਇਹ ਵੀਡੀਓ ਪਹੁੰਚਾਇਓ। ਜਿਵੇਂ ਇਹ ਵੀਰ, ਇਹ ਪਾ ਕੇ ਦਿਖਾਇਓ ਵੀਰ ਜੀ ਚੱਪਲਾਂ, ਤੁਰਿਓ ਮਾੜਾ ਜਿਹਾ ਚੱਪਲਾਂ ਪਾ ਕੇ ਇਹਨਾਂ ਨੂੰ। ਇਹ ਵੀ ਸ਼ੂਗਰ ਵਾਲੇ, ਅਧਰੰਗ ਵਾਲੇ ਮਰੀਜ਼, ਇਹਨੂੰ ਬਹੁਤ ਵਧੀਆ ਚੀਜ਼ ਹੈ ਇਹ ਵੀ। ਤੜਕੇ ਜਿਵੇਂ ਤੁਸੀਂ ਸਵੇਰੇ ਉੱਠ ਕੇ ਸੈਰ ਕਰੋ। ਤੈਨੂੰ ਕਿਵੇਂ ਲੱਗ ਰਿਹਾ, ਦੱਸ?
ਪੂਰਾ ਵਧੀਆ ਲੱਗ ਰਿਹਾ ਜੀ, ਮਤਲਬ ਚੁੱਭਦੇ ਆ ਥੋੜ੍ਹਾ ਜਿਹਾ। ਹਾਂ। ਸਰੀਰ ਨੂੰ ਥੋੜ੍ਹੀ ਉਹ ਆਉਂਦੀ ਹੈ ਵੀ, ਮਤਲਬ ਆਰਾਮ ਜਿਹਾ ਮਿਲਦਾ।
ਹਾਂ, ਇਸੇ ਕਰਕੇ ਵੀਰ ਇਹਨਾਂ ਨੂੰ ਬਾਹਲਾ ਲੰਮਾ ਟਾਈਮ ਨਹੀਂ, 10 ਤੋਂ 15 ਮਿੰਟ ਸਵੇਰੇ ਜਿਵੇਂ ਤੁਹਾਡੇ ਬਜ਼ੁਰਗ ਉੱਠਦੇ ਆ, ਪਾਣੀ ਪੀ ਕੇ ਉਸ ਤੋਂ ਬਾਅਦ ਇਹਨਾਂ ਤੇ ਸੈਰ ਕਰਨ, ਕਿਉਂਕਿ ਕਿਸੇ ਬਜ਼ੁਰਗ ਦਾ ਫਾਇਦਾ ਹੋ ਜਾਏ, ਕਿਸੇ ਸ਼ੂਗਰ ਵਾਲੇ ਮਰੀਜ਼ ਦਾ। ਵੀਰ, ਜਿੱਥੇ ਲੱਖਾਂ ਰੁਪਈਆਂ ਦੀਆਂ ਗੋਲੀਆਂ ਖਾ ਲਈਆਂ, ਬਹੁਤ ਸਾਰੇ ਵੀਰ ਇਨਸੂਲਿਨ ਲਾਉਂਦੇ ਆ, ਪਹਿਲਾਂ ਹੀ ਉਹ ਦੁਖੀ ਨੇ, ਕਿਉਂਕਿ ਜਿਨ੍ਹਾਂ ਦੇ ਘਰ 'ਚ ਮਰੀਜ਼ ਹੋਵੇ, ਤੇ ਉਸ ਤੋਂ ਬਾਅਦ ਵੀਰੋ ਡਾਕਟਰ ਬਹੁਤ ਸਾਰੀਆਂ ਸਾਨੂੰ ਦਵਾਈਆਂ ਦੇ ਦੇ ਕੇ ਲੁੱਟ ਰਹੇ ਆ। ਪਰ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਘਰ ਦੇ ਵਿੱਚ ਹੋਣਗੀਆਂ, ਤੁਹਾਡਾ ਫਾਇਦਾ ਹੀ ਕਰਨਗੀਆਂ। ਕੁਝ ਵੀ ਚੀਜ਼, ਛੋਟੀਆਂ ਛੋਟੀਆਂ ਚੀਜ਼ਾਂ ਨੇ ਇਹ, ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਦਾਸ ਨੂੰ ਮੌਕਾ ਦਿਓ, ਅਸੀਂ ਤੁਹਾਡੇ ਘਰ ਤੱਕ ਕੋਰੀਅਰ ਕਰਕੇ ਪਹੁੰਚਾਵਾਂਗੇ। ਤੁਸੀਂ ਵੇਖ ਰਹੇ ਹੋ ਪੈਕਿੰਗ ਵੀ ਕੀਤੀ ਪਈ ਹੈ ਸਾਡੇ ਕੋਲ ਬਹੁਤ ਸਾਰੇ ਮਸਾਜਰਾਂ ਦੀ। ਤੁਸੀਂ ਵੇਖ ਰਹੇ ਹੋ, ਇਸ ਤਰ੍ਹਾਂ ਅਸੀਂ ਇਹਨੂੰ ਪੈਕ ਕਰਕੇ ਪੂਰਾ ਐਡਰੈਸ ਤੁਹਾਡਾ ਲਾ ਕੇ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਜਿਨ੍ਹਾਂ ਵੀਰਾਂ ਨੂੰ ਚਾਹੀਦਾ ਹੋਵੇ, ਦਾਸ ਦਾ ਨੰਬਰ ਨੋਟ ਕਰਿਓ, 97803 47724, 97803 47724 ਦੇ ਉੱਤੇ ਕਾਲ ਕਰਕੇ ਸਾਨੂੰ ਇਹ ਤੁਸੀਂ ਬੁਕਿੰਗ ਕਰਵਾ ਕੇ, ਇਹਦਾ ਚਾਰਜਰ ਅਸੀਂ ਪਹਿਲਾਂ ਲੈਂਦੇ ਹਾਂ, ਫਿਰ ਤੁਹਾਡੇ ਘਰ ਤੱਕ ਐਡਰੈਸ ਲਾ ਕੇ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ, ਤੁਹਾਡਾ ਆਪਣਾ ਰਾਠੀ ਵੀਰ।